ਕਿਊਬਿਕ ਦੀ ਸੁਪੀਰੀਅਰ ਕੋਰਟ ਨੇ ਅਸਥਾਈ ਵਿਦੇਸ਼ੀ ਕਾਮਿਆਂ ਦੇ ਉਸ ਕਲਾਸ ਐਕਸ਼ਨ ਮੁਕੱਦਮੇ ਨੂੰ ਮਨਜ਼ੂਰੀ ਦੇ ਦਿੱਤੀ ਹੈ, ਜਿਸ ਦੇ ਵਿੱਚ ਇਹਨਾਂ ਕਾਮਿਆਂ ਨੇ ਉਹਨਾਂ ਵਰਕ ਪਰਮਿਟਾਂ ਨੂੰ ਲੈ ਕੇ ਫੈਡਰਲ ਸਰਕਾਰ ਦੇ ਖਿਲਾਫ ਮੁਕੱਦਮਾ ਠੋਕਿਆ ਹੈ, ਜਿਹੜੇ ਪਰਮਿਟ ਕਾਮਿਆਂ ਨੂੰ ਕਿਸੇ ਖਾਸ ਰੋਜ਼ਗਾਰਦਾਤਾ ਦੇ ਨਾਲ ਜੋੜਦੇ ਨੇ। ਇਹ ਮੁਕੱਦਮਾ ਦੋ ਹਜ਼ਾਰ ਤੇਈ ਦੇ ਵਿੱਚ ਮੌਂਟਰੀਅਲ ਆਧਾਰਿਤ Association for the Rights of Household and Farm Workers ਦੁਆਰਾ ਸ਼ੁਰੂ ਕੀਤਾ ਗਿਆ ਸੀ। ਇਸ ਦੇ ਵਿੱਚ ਦੋਸ਼ ਲਗਾਇਆ ਗਿਆ ਸੀ ਕਿ ਕਲੋਜ਼ਡ Work Permit, ਯਾਨੀ ਜਿਸ ਦੇ ਵਿੱਚ Work Permit ਕਿਸੇ ਨੌਕਰੀਦਾਤਾ ਦੇ ਨਾਲ ਜੁੜੇ ਹੁੰਦੇ ਨੇ, ਇਹ Canadian Charter of Rights and Freedoms ਦੀ ਉਲੰਘਣਾ ਕਰਦੇ ਨੇ। ਸ਼ੁੱਕਰਵਾਰ ਨੂੰ ਕਿਊਬਿਕ ਸੁਪੀਰੀਅਰ ਕੋਰਟ ਦੀ ਜਸਟਿਸ ਸਲਵਾਨਾ ਕੌਂਟੇ ਨੇ ਇਸ ਮੁਕੱਦਮੇ ਨੂੰ ਮਨਜ਼ੂਰ ਕਰ ਦਿੱਤਾ ਹੈ, ਜਿਸ ਦੇ ਵਿੱਚ ਕਿਸੇ ਵੀ ਵਿਦੇਸ਼ੀ ਨਾਗਰਿਕ ਨੂੰ ਸਤਾਰਾਂ ਅਪ੍ਰੈਲ ਉੱਨੀ ਸੌ ਬਿਆਸੀ ਤੋਂ ਬਾਅਦ Work Permit ਜਾਰੀ ਕੀਤਾ ਹੋਵੇ, ਜਿਹੜਾ ਕਿ ਕਿਸੇ ਖਾਸ ਰੋਜ਼ਗਾਰਦਾਤਾ ਦੇ ਨਾਲ ਜੁੜਿਆ ਹੋਇਆ ਹੋਵੇ। ਇਹ ਮੁਕੱਦਮਾ ਹਰਜ਼ਾਨੇ ਦੀ ਅਤੇ ਇਮੀਗ੍ਰੇਸ਼ਨ ਐਂਡ ਰਿਫਿਊਜੀ ਪ੍ਰੋਟੈਕਸ਼ਨ ਦੇ ਕੁਝ ਨਿਯਮਾਂ ਨੂੰ ਗੈਰ ਸੰਵਿਧਾਨਕ ਐਲਾਨਣ ਦੀ ਮੰਗ ਕਰਦਾ ਹੈ। ਇਸ ਕੇਸ ਵਿੱਚ ਮੁੱਖ ਮੁੱਦਈ ਗੁਆਟੇਮਾਲਾ ਦਾ ਇੱਕ ਖੇਤੀ ਮਜ਼ਦੂਰ ਹੈ, ਜਿਸ ਨੇ ਇੱਕ ਕਲੋਜ਼ਡ ਪਰਮਿਟ ਦੇ ਤਹਿਤ ਕੰਮ ਕਰਦੇ ਸਮੇਂ ਦੁਰਵਿਵਹਾਰ ਦੇ ਇਲਜ਼ਾਮ ਵੀ ਲਗਾਏ। ਜੇਕਰ ਕਲੋਜ਼ਡ ਪਰਮਿਟ ਦੇ ਅਧੀਨ ਕਾਮਿਆਂ ਨੂੰ ਨੌਕਰੀ ਤੋਂ ਕੱਢ ਦਿੱਤਾ ਜਾਂਦਾ ਹੈ, ਤਾਂ ਉਹਨਾਂ ਨੂੰ ਕੈਨੇਡਾ ਤੋਂ Deport ਕਰ ਦਿੱਤਾ ਜਾ ਸਕਦਾ ਹੈ। ਇਹ ਉਹ ਨਿਯਮ ਹੈ ਜਿਸ ਬਾਰੇ ਆਲੋਚਕਾਂ ਦਾ ਕਹਿਣਾ ਹੈ ਕਿ ਇਹ ਰੋਜ਼ਗਾਰਦਾਤਾਵਾਂ ਦੁਆਰਾ ਦੁਰਵਿਵਹਾਰ ਨੂੰ ਹੁਲਾਰਾ ਦਿੰਦਾ ਹੈ। ਫੈਡਰਲ ਸਰਕਾਰ ਦੇ ਕੋਲ ਇਹ ਫੈਸਲਾ ਕਰਨ ਦੇ ਲਈ ਤੀਹ ਦਿਨ ਹੋਣਗੇ ਕਿ ਕੀ ਇਸ ਫੈਸਲੇ ਖਿਲਾਫ ਅਪੀਲ ਕਰਨੀ ਹੈ ਜਾਂ ਨਹੀਂ। ਪਿਛਲੇ ਮਹੀਨੇ ਸੰਯੁਕਤ ਰਾਸ਼ਟਰ ਦੇ ਵਿਸ਼ੇਸ਼ ਅਧਿਕਾਰੀ ਦੀ ਰਿਪੋਰਟ ਦੇ ਵਿੱਚ ਕਿਹਾ ਗਿਆ ਸੀ ਕਿ ਕੈਨੇਡਾ ਦਾ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਆਧੁਨਿਕ ਗੁਲਾਮੀ ਦੇ ਪਨਪਣ ਦਾ ਟਿਕਾਣਾ ਹੈ, ਯਾਨੀ ਕਿ ਕਾਮਿਆਂ ਦੇ ਕੋਲੋਂ ਗੁਲਾਮੀ ਕਰਵਾਉਣ ਦਾ ਸਾਧਨ ਬਣ ਗਿਆ ਹੈ। ਬੀਸੀ ਕੰਜ਼ਰਵੇਟਿਵ ਉਹਨਾਂ ਤਬਦੀਲੀਆਂ ਦਾ ਵਾਅਦਾ ਕਰ ਰਹੇ ਨੇ ਜਿਸ ਤੇ ਉਹਨਾਂ ਦਾ ਕਹਿਣਾ ਹੈ ਕਿ ਸੂਬੇ ਦੇ ਲੋਕ ਸੰਘਰਸ਼ ਕਰ ਰਹੇ ਨੇ ਤੇ ਜੰਗਲਾਤ ਉਦਯੋਗ ਨੂੰ ਹੋਰ ਸਥਿਰਤਾ ਮਿਲੇਗੀ। ਲੀਡਰ ਜੌਨ ਰੋਸਟਡ ਨੇ ਸੂਬਾਈ ਚੋਣ ਮੁਹਿੰਮ ਦੀ ਅਧਿਕਾਰਤ ਸ਼ੁਰੂਆਤ ਤੋਂ ਇੱਕ ਹਫ਼ਤਾ ਪਹਿਲਾਂ ਸੈਕਟਰ ਦੇ ਲਈ ਆਪਣੀ ਯੋਜਨਾ ਦਾ ਐਲਾਨ ਕਰਦੇ ਹੋਏ ਕਿਹਾ ਹੈ ਕਿ ਇੱਕ ਕੰਜ਼ਰਵੇਟਿਵ ਸਰਕਾਰ ਲੱਕੜ ਦੀ ਕਟਾਈ ਹੋਣ ਤੇ ਅਦਾ ਕੀਤੀ ਸਟੰਪਸ ਫੀਸਾਂ ਨੂੰ ਖਤਮ ਕਰੇਗੀ ਤੇ ਇਸ ਦੀ ਬਜਾਏ ਤਿਆਰ ਕੀਤੇ ਜਾਣ ਵਾਲੇ ਅੰਤਮ ਉਤਪਾਦਾਂ ਦੇ ਉੱਤੇ ਟੈਕਸ ਲਗਾਏਗੀ। ਰੋਸਟਡ ਨੇ ਕਿਹਾ ਹੈ ਕਿ ਇੱਕ ਸੂਬਾਈ ਕੰਜ਼ਰਵੇਟਿਵ ਸਰਕਾਰ ਦੇ ਅਧੀਨ ਇੱਕ ਛੋਟੀ ਜਿਹੀ ਫੀਸ ਪਹਿਲਾਂ ਤੋਂ ਵਸੂਲੀ ਜਾ ਸਕਦੀ ਹੈ, ਪਰ ਵੱਡੀ ਮਾਤਰਾ ਪ੍ਰਕਿਰਿਆ ਦੇ ਅੰਤ ਵਿੱਚ ਆਵੇਗੀ। ਇਹ ਨਿਰਭਰ ਕਰਦਾ ਹੈ ਕਿ ਕਿਸ ਕਿਸਮ ਦਾ ਉਤਪਾਦ ਬਣਾਇਆ ਗਿਆ ਹੈ। ਉਹਨਾਂ ਇਹ ਵੀ ਸਮੀਖਿਆ ਕਰਨ ਦਾ ਵਾਅਦਾ ਕੀਤਾ ਕਿ ਕਿਵੇਂ ਜੰਗਲੀ ਅੱਗਾਂ ਪ੍ਰਬੰਧਨ ਕੀਤਾ ਜਾਂਦਾ ਹੈ ਤੇ ਨਾਲ ਹੀ ਪਰਮਿਟ ਦੀ ਪ੍ਰਕਿਰਿਆ ਨੂੰ ਸੁਚਾਰੂ ਬਣਾਉਣ ਤੇ ਪ੍ਰੋਵਿੰਸ ਦੇ ਜਿਹੜੇ ਮੁਕਾਬਲੇ ਨੇ ਉਹਨਾਂ ਦੀ ਲਾਗਤ ਢਾਂਚੇ ਦੀ ਸਮੀਖਿਆ ਕਰਨ ਦਾ ਵਾਅਦਾ ਕੀਤਾ ਹੈ। ਬੀਸੀ ਉੱਤਰੀ ਅਮਰੀਕਾ ਦੇ ਵਿੱਚ ਕਿਸੇ ਅਮਰੀਕਾ ਅਮਰੀਕਾ ਦੇ ਵਿੱਚ ਕਿਸੇ ਵੀ ਅਧਿਕਾਰ ਖੇਤਰ ਦਾ ਸਭ ਤੋਂ ਵੱਧ ਲਾਗਤ ਵਾਲਾ ਜਿਹੜਾ ਉਤਪਾਦਕ ਹੈ। ਸਾਨੂੰ ਉਹਨਾਂ ਖਰਚਿਆਂ ਨੂੰ ਘਟਾਉਣ ਦੇ ਯੋਗ ਹੋਣ ਦੀ ਲੋੜ ਹੈ ਤਾਂ ਜੋ ਸਾਡਾ ਜੰਗਲਾਤ ਖੇਤਰ ਅਸਲ ਦੇ ਵਿੱਚ ਪੁਨਰ ਨਿਵੇਸ਼ ਕਰਨ ਦੇ ਯੋਗ ਹੋ ਸਕੇ।
ਨੌਕਰੀਆਂ ਪੈਦਾ ਕਰਨ ਦੇ ਯੋਗ ਹੋ ਸਕੇ ਤੇ ਇਹ ਯਕੀਨੀ ਬਣਾ ਸਕੇ ਕਿ ਉਹ ਸਾਡੇ ਭਾਈਚਾਰਿਆਂ ਦਾ ਸਮਰਥਨ ਕਰਨ ਦੇ ਯੋਗ ਹੋਣ ਦੇ ਲਈ ਅਜੇ ਵੀ ਮੌਜੂਦ ਨੇ। ਇਸ ਦੌਰਾਨ ਸ਼ਾਸਨ ਕਰਨ ਵਾਲੇ ਨਿਊ ਡੈਮੋਕ੍ਰੈਟਸ ਦਾ ਕਹਿਣਾ ਹੈ ਕਿ ਸਟਾਂਪੇਜ ਫੀਸਾਂ ਨੂੰ ਖਤਮ ਕਰਨ ਦੇ ਨਾਲ ਸੰਯੁਕਤ ਰਾਜ ਦੇ ਨਾਲ ਸੌਫਟਵੁੱਡ ਲੰਬਰ ਵਿਵਾਦ ਨੂੰ ਭੜਕਾਇਆ ਜਾਵੇਗਾ ਤੇ ਜੰਗਲਾਤ ਕਰਮਚਾਰੀਆਂ ਨੂੰ ਨੁਕਸਾਨ ਹੋਵੇਗਾ। ਦੱਸ ਦਈਏ ਕਿ ਅਮਰੀਕਾ ਤੇ ਕੈਨੇਡਾ ਦੇ ਦਰਮਿਆਨ ਨਰਮ ਲੱਕੜ ਦਾ ਵਿਵਾਦ ਕਈ ਦਹਾਕਿਆਂ ਪੁਰਾਣਾ ਹੈ। ਅਗਸਤ ਵਿੱਚ ਯੂਐਸ ਡਿਪਾਰਟਮੈਂਟ ਆਫ ਕਾਮਰਸ ਨੇ ਸੌਫਟਵੁੱਡ ਲੰਬਰ ਤੇ ਡਿਊਟੀ ਲਗਭਗ ਦੁੱਗਣੀ ਕਰ ਦਿੱਤੀ ਹੈ। ਕੌਮਾਂਤਰੀ ਵਪਾਰ ਮੰਤਰੀ ਨੇ ਕਿਹਾ ਹੈ ਕਿ ਕੈਨੇਡਾ ਨੇ ਅਮਰੀਕਾ ਮੈਕਸੀਕੋ ਸਮਝੌਤੇ ਦੇ ਤਹਿਤ ਦੋ ਕਾਨੂੰਨੀ ਚੁਣੌਤੀਆਂ ਸ਼ੁਰੂ ਕਰਨ ਦੇ ਲਈ ਕਦਮ ਚੁੱਕੇ ਨੇ। ਯੂਨਾਈਟਿਡ ਸਟੀਲ ਵਰਕਰਜ਼ ਯੂਨੀਅਨ ਦੇ ਅਨੁਸਾਰ ਕੈਨਫੋਰਡ ਨੇ ਨਵੰਬਰ ਦੋ ਹਜ਼ਾਰ ਗਿਆਰਾਂ ਤੋਂ ਸੂਬੇ ਦੇ ਵਿੱਚ ਦਸ ਮਿੱਲਾਂ ਬੰਦ ਕਰ ਦਿੱਤੀਆਂ ਨੇ, ਜਿਨ੍ਹਾਂ ਦੇ ਵਿੱਚ ਉੱਤਰੀ ਬੀਸੀ ਦੇ ਵਿੱਚ ਨੌਂ ਸ਼ਾਮਿਲ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।